ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹੈਪੀ ਦੇ ਕੋਲੇ ਪਹੁੰਚੇ ਹਾਂ ਦੋਸਤੋ, ਤੇ ਚਾਰ ਨਗ ਅੱਜ ਦਿਖਾ ਦਾਂਗੇ, ਤਿੰਨ ਵਹਿੜਾਂ ਇੱਕ ਮੱਝ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਠੀਕ ਹੈ ਜੀ। ਪਸ਼ੂ ਪੂਰੀ ਡਿਟੇਲ ਜਿਹੜੀ ਹੈਗੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਹੈਪੀ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਇਨਫੋਰਮੇਸ਼ਨ ਲੈ ਲਾਂਗੇ। ਅੱਜ ਦੋਸਤੋ ਅੱਠ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਚਾਰ ਵਜੇ ਦਾ ਸਮਾਂ ਹੈ। ਸੋ ਐਨੀਮਲ ਜਿੰਨੇ ਵੀ ਦਿਖਾਵਾਂਗੇ, ਤਸੱਲੀ ਆ ਤੁਸੀਂ ਆਪਣੀ ਘਰ ਵਿਜ਼ਿਟ ਕਰਕੇ ਕਰ ਸਕਦੇ ਜੇ। ਜਿਹੜਾ ਪਸ਼ੂ ਸੋਇਆ ਦੋ ਟਾਈਮ ਚੁਆਈ ਕਰਕੇ। ਹਰ ਵਾਰ ਜਿਹੜੀ ਦੋਸਤੋ ਆਪਣੀ ਜ਼ਰੂਰੀ ਇੱਕ ਬੇਨਤੀ ਹੁੰਦੀ ਹੈ ਸਾਰੇ ਵੀਰਾਂ ਨੂੰ, ਇਹ ਕ੍ਰਾਈਟੇਰੀਆ ਜਿਹੜਾ ਤੁਸੀਂ ਜ਼ਰੂਰ ਪੂਰਾ ਕਰ ਲਿਆ ਕਰੋ, ਠੀਕ ਆ। ਜਿਹੜਾ ਪਸ਼ੂ ਗੱਭਣਾ ਤਸੱਲੀ ਟਿੱਪ ਕੇ ਆਪਦੀ ਕਰ ਸਕਦੇ ਹੋ। ਆਜੋ ਲੈਂਦੇ ਆ ਡਿਟੇਲ ਵੀਰ ਹੈਪੀ ਤੋਂ, ਪੁੱਛ ਲੈਂਦੇ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਹੈਪੀ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਹੈ ਜੀ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਹੈਪੀ ਬਾਈ। ਅੱਛਾ ਹੈਪੀ, ਪਸ਼ੂ ਅੱਜ ਵੀਰੇ ਚਾਰ ਵਿਕਾਊ ਆ ਟੋਟਲ ਹੈ?
ਚਾਰ ਆਈ, ਤਿੰਨ ਵਹਿੜਾਂ ਵਾਂ ਤੇ ਇੱਕ ਮੱਝ ਆ।
ਮੱਝ ਸੂਈ ਆ ਬਿਲਕੁਲ?
ਹਾਂਜੀ, ਮੱਝ ਸੂਈ ਆ।
ਠੀਕ ਆ।
ਹਾਂਜੀ।
ਤੇ ਵਹਿੜਾਂ ਤਿੰਨ ਆ ਗਈਆਂ। ਵਹਿੜਾਂ ਦੀ ਕੀ ਕੰਡੀਸ਼ਨ ਆ, ਸੂਈਆਂ ਤਾਜ਼ੀਆਂ?
ਹਾਂਜੀ, ਵੈੜ ਜੀ ਆ ਜਰਸੀ ਗੱਭਣ ਆ, ਆਹ ਸਾਹੀਵਾਲ ਵਾਲੀ ਕੱਲ੍ਹ ਦੀ ਸੂਈ ਤੇ ਉਹਦਾ ਬੱਚਾ ਨਹੀਂ ਹੈਗਾ ਜੀ।
ਹਾਂ, ਇੱਕ ਤਾਂ ਬੱਚਾ ਨਹੀਂ ਹੈਗਾ, ਇੱਕ ਬਿਲਕੁਲ ਨਾਲ ਬੱਚਾ ਤੇ ਇੱਕ
ਹਾਂਜੀ ਹਾਂਜੀ। ਇਹ ਕੱਲ੍ਹ ਸੂਈ ਆ ਜੀ, ਇਸ ਕੋਲੇ ਜੇ ਜੂ ਪ੍ਰੋਪਰ ਸਾਰੀ ਪਾਸਦੀ ਆ।
ਠੀਕ ਹੈ।
ਹਾਂਜੀ, ਜਰਸੀ ਗੱਭਣ ਆ ਜੀ।
ਤੇ ਜਰਸੀ ਗੱਭਣਾ ਜੀ? ਲਓ ਜੀ, ਜਰਸੀ ਗੱਭਣਾ ਪਹਿਲੇ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ ਜਰਸੀ ਤੋਂ ਹੀ।
ਹੂੰ।
ਤੇ ਹੈਪੀ ਵੀਰ, ਜਰਸੀ ਸੂਆ ਕਿੰਨਵਾਂ ਸੂਗੀ?
ਸੰਧੂ ਸਾਹਿਬ ਘਰ ਵਾਲਾ ਦੂਜਾ ਦੇ ਆਪਾਂ ਤੀਜਾ ਮੰਨ ਕੇ ਲਈ, ਤੀਜਾ ਸੂਆ ਸੂਣਾ ਕੇ।
ਅੱਛਾ ਜੀ, ਤੀਜਾ ਸੂਆ ਹੈ।
ਹਾਂਜੀ, ਤੀਜਾ ਸੂਆ ਸੂਣਾ ਕੇ ਦਿਨ ਹਫਤਾ ਇੱਕ ਲੈ ਜਾਓ ਜੀ।
ਕਿੰਨੇ ਕੁ ਦਿਨ ਕੱਢ ਜੂ ਅਜੇ? ਹੂੰ।
ਬਾਕੀ ਬਣੂ ਬਣੂ ਬਹੁਤ ਜ਼ਿਆਦੀ ਵੇਖ ਲਓ।
ਲਓ,
ਇਹਦੇ ਨਾਲ ਅੱਜ ਹੀ ਆਈ, ਉਹਦਾ ਹੇਰਵਾਇਆ ਕਰਦੀ ਆ, ਲਾਈ ਦੋ ਘੰਟੇ ਹੋਏ ਆਈ ਨੂੰ।
ਬਾਕੀ ਥਣ ਤੁਹਾਨੂੰ ਵਿਰਲ ਬੁਰਲ ਪੂਰੀ ਹੈ।
ਮੈਂ ਕਹਿੰਦਾ ਜੀ ਵਿਰਲੇ ਤੇ ਵੇਖ ਲਓ ਕਿੰਨੀ ਕਿੰਨੀ ਵਿਰਲੇ ਆ।
ਠੀਕ ਹੈ, ਹਫਤਾ ਪੂਰਾ ਦੋਸਤੋ ਸਮਾਂ ਲੈ ਜੂਗੀ, ਜਿੱਦਾਂ ਕਿ ਬਾਈ ਕਹਿੰਦਾ ਪਿਆ ਵੀ ਹਫਤਾ ਇੱਕ ਪੂਰਾ ਸਮਾਂ ਲੈ ਜੂ।
ਹਾਂਜੀ, ਯਾਰਾ ਤੇ ਮੈਂ ਵੰਗਾ ਪਾ ਕੇ ਤਪਾ ਵੀ ਦਿੰਦਾ ਤੁਹਾਨੂੰ,
ਤੇ ਠੀਕ ਆ, ਤੇ ਜਰਸੀ ਵਹਿੜ ਆ। ਬਾਕੀ ਫੇਸ ਕੁਆਲਿਟੀ ਤੁਹਾਨੂੰ ਵਿਖਾਵਾਂਗੇ, ਬਿਲਕੁਲ ਛੋਟਾ ਜਿਹਾ ਮੂੰਹ ਆ, ਫੇਸ ਬਿਲਕੁਲ ਛੋਟਾ ਜਿਹਾ, ਤੇ ਥਣ ਥੁਣਾ ਵੇਖੋ ਤੁਸੀਂ,
ਤਾਂ ਇਹਦਾ ਨਾੜਾ ਨੂੜਾ ਵੇਖ ਲਓ, ਲੇਟ ਕਿੰਨਾ ਵਾ।
ਠੀਕ ਆ ਵੀ ਗਿੱਠ ਗਿੱਠ ਤੇ ਵਿੱਥ ਆ ਦੋਸਤੋ, ਠੀਕ ਆ।
ਅਜੇ ਇੱਕ ਹਫਤਾ ਪੂਰਾ ਸੂਣ ਚ ਪਿਆ, ਘਰ ਵਾਲਾ ਵੀ ਵੀਹ ਕਿਲੋ ਦੁੱਧ ਦਿੱਤਾ ਆ ਗਾਂ ਨੇ ਦੂਜੇ ਸੂਏ।
ਅੱਛਾ ਜੀ, ਵੀਹ ਕਿਲੋ।
ਹਾਂਜੀ, ਬਾਕੀ ਗਾੜੀ ਰੋਤ ਰਾਤ ਚੰਗੀ ਆਉਂਦੀ ਆ, ਅੱਜ ਦੁੱਧ ਬਾਈ ਤੇਈ ਕਿਲੋ ਭਰਾ ਦੂਗੀ।
ਹੂੰ। ਲਓ ਜੀ, ਠੀਕ ਆ, ਇੱਕ ਹਫਤਾ ਵੀਰਾਂ ਦਾ ਵੀ ਲੈ ਜਾਊਗੀ ਤਾਂ ਵੀਹ ਕਿਲੋ ਦੁੱਧ ਪਹਿਲੇ ਦੂਜੇ ਸੂਬੇ ਦੇ ਵਿੱਚ ਜਿਹੜਾ ਦੋਸਤੋ ਭਰਿਆ, ਠੀਕ ਆ, ਦੂਜੇ ਸੂਬੇ ਦੇ ਵਿੱਚ ਦੁੱਧ ਪਾਇਆ ਹੈ ਵੀਹ ਕਿਲੋ।
ਹਾਂਜੀ, ਇੱਕ ਹਫਤਾ ਲੈਂਦੇ ਆ ਜੇ ਸੂਣ ਚ। ਦੂਜੇ ਸੂਏ ਦਿੱਤਾ, ਅਰਗੀ ਤੀਜਾ ਸੂਣਾ
ਖੋਲ ਕੇ ਹੈਪੀ ਵੀਰੇ ਦਿਖਾਓ ਸਾਰਿਆਂ ਨੂੰ। ਤੇ ਜਰਸੀ ਆ ਦੋਸਤੋ, ਬਿਲਕੁਲ ਗੁੜ ਵਰਗਾ ਰੰਗ ਆ, ਲਾਲ।
ਤਾਂ ਜੇ ਘੰਟਾ ਕੁ ਹੋਇਆ ਜੇ ਆਈ ਨੂੰ, ਵੇਲਾ ਦਿਲ ਜਾਉਣ ਲਾਉਂਦੀ ਹੈ ਜੀ।
ਹੂੰ। ਲਿਓ ਜੀ, ਤੇ ਆਹ ਦੇਖੋ, ਠੀਕ ਹੈ। ਸੋ ਥਣ ਚੱਡਾ ਵੇਖੋ ਦੋਸਤੋ, ਠੀਕ ਆ, ਵਿਖਾਲਾ ਸੋਹਣਾ ਹੈ, ਝੋਲੀ ਵਾਲਾ, ਝੋਲੀ ਵਾਲਾ ਚੱਡਾ।
ਤਾਂ ਪੂਰੀ ਭਰਨੀ ਆ ਜੇ ਤੇ ਉਹ ਆਂਦੇ ਬੰਦੀ ਜਾਂਦੀ ਬਹੁਤ ਜ਼ਿਆਦੀ ਆ।
ਹੂੰ ਹੂੰ ਹੂੰ
ਉਹ ਦੂਜੇ ਹੀ ਆਂਦੇ, ਪਰ ਆਪਾਂ ਤੀਜਾ ਮੰਨ ਕੇ ਲਈ ਸੂਏ ਨਾਲ ਕਿਹੜੀ ਕੋਲ ਲਿਆ। ਇੱਧਰ ਦੇਖੋ, ਟਿੱਪਣ ਟੁੱਪਣ ਵੇਖੋ, ਇੱਧਰ ਇੱਧਰ ਵੇਖ ਲਿਓ, ਆਹ ਵੇਖ ਲਓ ਜੀ, ਕੋਈ ਇਹ ਨਾ ਕਵੇ ਵੀ
ਹੂੰ।
ਐ ਮੋਗੇ ਨੂੰ ਕਰਦੀ ਆ ਚੌਵਾਂ ਥਾਂ 'ਚ।
ਹੂੰ ਠੀਕ ਆ ਜੀ। ਤਿੱਪਣ ਤੁੱਪਣ ਜਿਹੜੇ ਦੋਸਤੋ ਵੇਖੋ, ਠੀਕ ਹੈ ਜੀ, ਓਕੇ ਰਿਪੋਰਟ ਆ ਤਿੱਪਣ ਤੇ।
ਮੈਂ ਕਹਿੰਦਾ ਵੀ ਇੱਕ ਨੰਬਰ ਆ ਜੀ, ਓਕੇ ਹੀ ਆ ਇਹ।
ਬਾਕੀ ਹੈ ਵੀ ਠੰਡੀ ਸੀਲਸ ਲੱਗੇ ਪੂਰੀ, ਠੀਕ ਆ, ਠੀਕ ਹੈ।
ਮੈਂ ਕਹਿੰਦਾ ਸੰਧੂ ਸਾਹਿਬ ਸਾਰੀ ਚੰਗੀ ਆ।
ਆ ਲਓ ਜੀ, ਘੁਮਾਇਓ ਮਾੜਾ ਜਿਹਾ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਪਿਓਰ ਜਰਸੀ ਦੇ ਵਿੱਚ ਦੋਸਤੋ ਜਿਹੜੀ ਕਿ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ, ਠੀਕ ਆ। ਬਾਕੀ ਥਣ ਥੂਣ ਲੇਵਾ ਲੂਗਾ।
ਥਣ ਤੁਣ ਵੇਲਾ ਕਿੱਡਾ ਵੇਲਾ ਲੱਗਾ, ਪੀੜ ਚ ਪਾਵੇ ਨੂੰ ਥਣ ਲੱਗਾ ਤੇ।
ਹੂੰ ਠੀਕ ਆ। ਬਾਕੀ ਤਿੱਪ ਕੇ ਵੀਰ ਨੇ ਦਿਖਾਈ ਦਿੱਤੀ ਆ, ਚੰਗੀ ਆ ਤਿੱਪਣ, ਠੀਕ ਆ।
ਹਾਂਜੀ,
ਸੋ ਪਸੰਦ ਆਊਗੀ ਤੁਹਾਨੂੰ। ਬਾਕੀ ਵੀਹ ਕੁ ਲੀਟਰ ਜਿਹੜਾ ਦੁੱਧ ਭਰਨ ਵਾਲੀ ਵੈੜ ਆ, ਬਹੁਤੇ ਵੀਰ ਡਿਮਾਂਡ ਕਰਦੇ ਆ ਵੀ ਘੱਟੋ ਘੱਟ ਵੀ ਅਠਾਰਾਂ ਵੀਹ ਲੀਟਰ ਭਰਨ ਵਾਲੀ ਵੱਛੀ ਜ਼ਰੂਰ ਵਿਖਾਈ ਜਾਵੇ, ਠੀਕ ਆ।
ਅੰਦੋ ਬੜੇ ਫੋਨ ਫਾਨ ਆਉਂਦੇ ਵੀਰ ਜੀ, ਕੋਈ ਵੱਡੀ ਜਰਸੀ ਲੈਣੀ ਆ।
ਹੂੰ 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 ਸੋ ਹਾਈਟ ਵੀ ਜਿਹੜੀ ਵੱਡੀ ਆ, ਪੰਜਾਬ ਵਾਲੀ ਜਰਸੀ ਆ, ਠੀਕ ਹੈ ਜੀ।
ਬਾਕੀ ਲੱਭਦੀ ਘੱਟ ਹੀ ਆ ਪੰਜਾਬ ਵਾਲੀ, ਤੇ ਪਤਾ ਪੰਜਾਬ ਵਾਲੀ ਜਰਸੀ ਲੱਭਦੀ ਘੱਟ ਹੀ ਆ ਲਈ ਆ।
ਸੋ ਪੰਜਾਬ ਵਾਲੀ ਜਰਸੀ ਆ ਦੋਸਤੋ, ਬਹੁਤੇ ਵੀਰਾਂ ਦੀ ਡਿਮਾਂਡ ਆ, ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਜੇ, ਕਾਲ ਕਰ ਸਕਦੇ ਜੇ, ਠੀਕ ਆ। ਬਾਕੀ ਵਿੱਥ ਪੂਰੀ ਆ, ਵਿੱਥੀ ਬੂਥੀ ਥਣਾਂ ਦੀ ਆਪਸੀ ਕਾਫੀ ਸੋਹਣੀ ਆ। ਆ ਦੇਖੋ, ਠੀਕ ਹੈ ਜੀ, ਵੀ ਦੂਰ ਦੂਰ ਤੇ ਥਣ ਲੱਗਾ ਬਿਲਕੁਲ ਗਿੱਠ ਗਿੱਠ ਤੇ, ਆਪਾਂ ਕਹਾਂਗੇ ਵੀ ਚਾਰੇ ਥਣ ਗਿੱਠ ਗਿੱਠ ਤੇ, ਠੀਕ ਆ। ਬੱਚੀ ਬਹੁਤ ਪਿਆਰੀ ਆ ਤੇ ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਆ। ਹੈਪੀ, ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਨਾ ਸੱਠ ਬਾਹਰ ਜੋ ਮਾਜੇ ਪਚਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪਚਵੰਜਾ ਚੋਂ, ਠੀਕ ਹੈ, ਠੀਕ ਹੈ ਜੀ।
ਹਾਂਜੀ, ਛੋਟ ਛੱਪਾ ਕਰ ਦਿਆਂਗੇ। ਹਾਂਜੀ,
ਪਚਵੰਜਾ ਹਜ਼ਾਰ ਦੇ ਵਿੱਚੋਂ ਲੈਸ ਹੋ ਜੂਗੀ ਦੋਸਤੋ, ਮਾਨਤਾਨ ਹੋ ਜੂਗਾ, ਠੀਕ ਆ। ਸੋ ਜ਼ਰੂਰ ਤੁਸੀਂ ਕੰਟੈਕਟ ਕਰਿਓ, ਪਸੰਦ ਆਊਗੀ ਤੁਹਾਨੂੰ। ਇੱਕ ਅਗਲੀ ਬੈੜ ਜਿਹੜੀ ਤੁਹਾਨੂੰ ਆਹ ਵਿਖਾਉਣੀ ਆ, ਕ੍ਰੋਸ ਅੰਗ ਦੇ ਵਿੱਚ ਆ, ਤਾਜੀ ਸੂਈ ਆ।
ਸੰਧੂ ਸਾਹਿਬ ਸ਼ਾਹੀ ਵਾਲ ਜਾਂਦੀ ਜੋ ਥਾਂ ਤੋਂ ਵੇਲੇ ਉੜਾ ਮੱਝਾਂ ਨਾਲ ਲੱਗਾ,
ਹੂੰ ਠੀਕ ਆ, ਸਾਹੀਵਾਲ ਅੰਗ ਦੇ ਵਿੱਚ ਆਉਂਦੀ ਆ। ਤਾਂ ਥਣ ਥੁਣ ਜਿਹੜਾ ਦੋਸਤੋ ਤੁਸੀਂ ਆਪ ਹੀ ਵੇਖ ਕੇ ਚੈੱਕ ਕਰ ਲਓ, ਠੀਕ ਆ।
ਥਾਂ ਤੇ ਵਾਲਾ ਮੱਝਾਂ ਵਾਲੀ ਆ। ਸਵੇਰੇ ਸੰਧੂ ਸਾਹਿਬ ਸਾਰੀ ਕਾਲੀ ਕੀਤੀ, ਦਸ ਕਿਲੋ ਬੋਲੀ ਤੋਂ ਸਟਾਰਟ ਹੋਈ ਜੋ।
ਸੋ ਹੁਣ ਦਸ ਕਿਲੋ ਤੋਂ,
ਦੂਜਾ ਸੂਆ ਸੂਈ ਆ, ਪਹਿਲੇ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਹੈ।
ਠੀਕ ਆ, ਪਹਿਲੇ ਨੇ ਗਿਆਰਾਂ ਬਾਰਾਂ।
ਐਤਕੀ ਸੇਵਾ ਕਰੂ ਕੋਈ ਪੰਦਰਾਂ ਵੀ ਜੋੜੂ, ਨਾ ਕਰੂਗਾ ਤੇ ਛੇ ਵੀ ਨਹੀਂ ਦੇਣਾ, ਆਪਾਂ ਨੂੰ ਸਿੱਧੀਆਂ ਗੱਲਾਂ, ਗੱਲ ਮੇਨ ਸੇਵਾ ਤੇ।
ਹੂੰ ਸੇਵਾ ਤੇ ਕੱਲ੍ਹ ਹੀ ਸੂਈ ਆ।
ਹਾਂਜੀ, ਕੱਲ ਸੂਈ ਸ਼ਾਮੀ ਪਈ ਜੇ ਜੂਰ ਪਾ ਦੀ, ਸਵੇਰੇ ਸਾਰੀ ਡੋਕਾ ਮਣ ਕੇ ਛੱਡਿਆ, ਚਾਰ ਸਾਢੇ ਚਾਰ ਲੀਟਰ ਸਵੇਰੇ ਚਾਰ ਸਾਢੇ ਚਾਰ ਸ਼ਾਮੀ ਵੀ ਚੋਇਆ ਆਪਾਂ ਬੱਚੀ ਨੂੰ ਚੰਗਾ ਕੇ।
ਹਾਂ ਠੀਕ ਹੈ ਜੀ। ਬੱਚੀ ਨੂੰ ਚੰਗਾ ਕੇ ਦੋਸਤੋ ਚਾਰ ਸਾਢੇ ਚਾਰ ਲੀਟਰ ਦੀ ਚਵਾਈ ਜਿਹੜੀ ਕੀਤੀ ਆ, ਠੀਕ ਆ।
ਹਾਂਜੀ,
ਤੇ ਬਿਲਕੁਲ ਬਲੈਕ ਰੰਗ ਦੇ ਵਿੱਚ ਆ, ਇੱਕ ਰੰਗ ਆ, ਠੀਕ ਆ ਜੀ।
ਮੈਂ ਨਾ ਥਣ ਭਾਂਡੇ ਦੀ ਬੜਾ ਕਿੱਡੇ ਕੁੜਾ ਥਣ ਨੂੰ ਲੱਗਾ
ਹਾਂਜੀ ਹਾਂਜੀ ਹੂੰ ਠੀਕ ਹੈ, ਠੀਕ ਹੈ, ਠੀਕ ਆ। ਬਾਕੀ ਜਿਹੜੀਆਂ ਕੋਈ ਗੱਲ ਨਹੀਂ, ਕੋਈ ਗੱਲ ਲੈ ਜਾਓ, ਜਾਣ ਦਿਓ, ਠੀਕ ਆ।
ਬੱਚੇ ਦਾ ਕਰਦੀ ਜੋ ਜ਼ਿਆਦਾ
ਬਾਕੀ ਟੋਟਲ ਧਾਰਾਂ ਜਿਹੜੀਆਂ ਦੋਸਤੋ ਕੱਲ੍ਹ ਮਾਰਨਿੰਗ ਸੂਈ ਆ, ਬੌਲੇ ਦੇ ਵਿੱਚ ਆ, ਕੋਈ ਚਾਰ ਸਾਢੇ ਚਾਰ ਕਿਲੋ ਇੱਕ ਡੰਗ ਦਾ ਦੁੱਧ ਆ ਬੱਚੇ ਨੂੰ, ਬੱਚੇ ਸਮੇਤ ਵੀ ਤੁਸੀਂ ਮੰਨ ਲਓ, ਠੀਕ ਆ ਜੀ, ਜਾਂ ਬੱਚੇ ਨੂੰ ਛੱਡ ਕੇ ਮੰਨ ਲਓ, ਠੀਕ ਆ। ਕੋਈ ਦਸ ਕਿਲੋ ਨੌ ਦਸ ਕਿਲੋ ਤੋਂ ਜਿਹੜੀ ਸਟਾਰਟਿੰਗ ਆ ਇਸ ਵੈੜ ਦੀ ਜਿਹੜੀ ਕੀਤੀ ਆ, ਠੀਕ ਆ ਜੀ, ਇਸ ਵੈੜ ਨੇ ਕੀਤੀ ਆ ਨੌ ਦਸ ਕਿਲੋ ਤੋਂ ਸਟਾਰਟਿੰਗ ਆ।
ਜ਼ਿਆਦਾ ਸਾਨੂੰ ਧਾਰਾ ਧੁਰਾ ਮਰਾ ਦਿੰਦੇ ਆ ਬੱਚਿਆਂ ਨੂੰ ਲਾ ਕੇ।
ਜਾਓ ਜੀ ਜ਼ਰੂਰ।
ਤੇ ਪਹਿਲੀ ਵਹਿੜ ਜਿਹੜੀ ਦੋਸਤੋ ਤਿੱਪ ਕੇ ਦਿਖਾਤੀ ਸੀ ਤੁਹਾਨੂੰ, ਜਿਹੜੀ ਜਰਸੀ, ਕਿਸੇ ਵੀਰ ਨੇ ਤਸੱਲੀ ਕਰਨੀ ਆਪ ਵੀ ਆਣ ਕੇ ਤੁਸੀਂ ਘਰ ਵਰਾ ਕੇ ਵੇਖ ਸਕਦੇ ਜੇ, ਠੀਕ ਆ।
ਗੱਲ ਕੋਈ ਕਹਾ ਦਿੰਦਾ।
ਤੇ ਜਿਹੜੀ ਇਹ ਦੂਜੇ ਨੰਬਰ ਤੇ ਤੁਹਾਨੂੰ ਇਹ ਵਹਿੜ ਦਿਖਾ ਰਹੇ ਆ, ਇਹ ਸੂਈ ਤਾਜੀ ਆ ਪਰ ਦੋ ਡੰਗ ਦੀ ਚੁਆਈ ਆ, ਤਸੱਲੀ ਆ ਤੁਸੀਂ ਕਰ ਲਿਓ ਘਰ ਵਿਜ਼ਿਟ ਕਰਕੇ, ਠੀਕ ਆ। ਬਾਕੀ ਇੱਕ ਟਾਈਮ ਹੁਣ ਬਿਲਕੁਲ ਬੱਚਾ ਲਾ ਕੇ ਜਿਹੜੀ ਤਸੱਲੀ ਆਪਾਂ ਕਰਵਾ ਦਿੰਦੇ ਆ ਚਾਰੇ ਥਣਾਂ ਦੀ। ਆ ਦੇਖੋ, ਚਲੋ ਜੀ, ਲਓ
ਜਾ ਜਾ ਐਂ ਤੇਰਾ ਚੋਣ ਚਾਣ ਬਹੁਤ ਹੀ ਜ਼ਿਆਦੀ ਆ ਤੇ
ਚੁਆਈ ਚੁਈ ਜਿਹੜੀ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਚੁਆਈ ਹੈ, ਠੀਕ ਹੈ ਜੀ।
ਮੈਂ ਕਹਿੰਦਾ ਇੱਕ ਨੰਬਰ ਆ ਤੇ। ਹਾਂਜੀ, ਉਹ ਨਾ ਭਲ ਭੁੱਲ ਜੀ ਕਰਕੇ ਕਰਦੀ ਮਾੜਾ ਮੋੜਾ, ਬਾਕੀ ਕੋਈ ਚੱਕਰ ਨਹੀਂ।
ਹਾਂ,
ਦੋ ਟਾਈਮ ਤਸੱਲੀ ਕਰਾ ਕੇ ਦੇਵਾਂਗੇ ਆਪਾਂ ਜਿੰਨੇ ਖੜਨੀ।
ਤੇ ਅਭੀ ਮੁੱਲ ਕੀ?
ਉਹਦਾ ਪੈਂਤੀ ਹਜ਼ਾਰ ਚ ਮਾਨਤਾਨ ਕਰਦੇ ਆ, ਮੁੱਲ ਪੈਂਤੀ ਛੱਤੀ ਜੋ ਮਰਜ਼ੀ ਚਾਲੀ ਕਰਾਈ ਜਾਓ, ਪੈਂਤੀ ਹਜ਼ਾਰ ਤੋਂ ਛੋਟ ਛੱਪਾ ਕਰਦੇ ਆ।
ਹਾਂ, ਪੈਂਤੀ ਹਜ਼ਾਰ ਚੋਂ, ਪੈਂਤੀ ਹਜ਼ਾਰ ਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ ਮਾਨਤਨ ਜਿਹੜਾ ਪੈਂਤੀ ਹਜ਼ਾਰ ਚੋਂ, ਠੀਕ ਹੈ।
ਹਾਂਜੀ,
ਸੋ ਬਿਲਕੁਲ ਤਾਜ਼ੀ ਸੂਈ ਹੈ, ਤਸੱਲੀ ਕਰ ਲਿਓ।
ਮੈਨੂੰ ਤਾਂ ਦੁੱਧ ਹੈ ਕਿ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਚਵਾਈ ਹੋਣਾ। ਕੱਲ ਸ਼ਾਮੀ ਸਾਰੀ ਜੇਰ ਜੂ ਰੋਕ ਕੇ ਪਾਈ ਜਾਂਦੀ।
ਹਾਂ, ਲਓ ਜੀ, ਠੀਕ ਆ।
ਹਾਂਜੀ,
ਇਹ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਤੀ ਆ। ਇੱਕ ਆ ਤੀਜੇ ਨੰਬਰ ਤੇ ਇਹ ਵੀ ਸੂਈ ਗੱਭਣ।
ਨਹੀਂ ਇਹ ਸੂਈ ਆ, ਬੱਚਾ ਨਹੀਂ ਹੈਗਾ ਥੱਲੇ।
ਹੂੰ, ਅੱਛਾ, ਹੂੰ,
ਹਾਂਜੀ, ਦੁੱਧ ਕੋਈ ਨੌ ਕਿਲੋ ਦੋ ਟਾਈਮ ਚੋਣ ਵਾਲਾ ਥੱਲੇ,
ਨੌ ਨੌ ਕਿੰਨਾ? ਨੌ ਕਿਲੋ।
ਨੌ ਕਿਲੋ ਦੁੱਧ ਦੋ ਟਾਈਮ ਚਵਾ ਕੇ ਦੇਵਾਂਗੇ ਆਪਣੇ ਘਰੇ।
ਹਾਂ ਹਾਂ, ਸੂਆ ਕਿੰਨਾ?
ਹਾਂਜੀ, ਸੁਬਾ ਸਾਨੂੰ ਤਾਂ ਦੂਜਾ ਵਾ।
ਅੱਛਾ, ਸੂਆ ਦੂਜਾ।
ਹਾਂਜੀ,
ਤੇ ਸਮਾਂ ਕੋਈ ਅਭੀ ਪਤਾ ਕਿੰਨਾ ਕੁ ਹੋ ਗਿਆ ਹੋਊਗਾ?
ਸੰਧੂ ਸਾਹਿਬ ਉਹ ਤਾਂ ਅਗਲਾ ਦਾ ਡੇਢ ਮਹੀਨਾ ਹੈਗਾ, ਬਾਕੀ ਆਪਣੇ ਬੱਚਾ ਆਣੇਗਾ ਪਤਾ ਨਹੀਂ ਢਾਈ ਮਨੋਂ ਤਿੰਨ ਮਨੋਂ, ਜਾਂਦੇ ਤੇ ਧਾਰਾਂ ਬਣਾ ਦਿੰਦੇ ਬੱਚਾ ਪੰਗਾ ਪਾ ਕੇ।
ਤਾਂ ਦੋ ਮੰਨ ਲਾ, ਢਾਈ ਮੰਨ। ਹੂੰ, ਵੀ ਨੌ ਕਿਲੋ ਦੁੱਧ ਆ, ਦੂਜਾ ਸੂਆ।
ਹਾਂਜੀ
ਵੀ ਸਮਾਂ ਦੋਸਤੋ ਆਪਦੇ ਤੁਹਾਡੇ ਤੇ ਡਿਪੈਂਡ ਆ, ਵੀ ਦੋ ਮਹੀਨੇ ਮੰਨ ਲਓ, ਢਾਈ ਮੰਨ ਲਓ, ਤਿੰਨ ਮੰਨ ਲਓ, ਕਿਉਂਕਿ ਬਿਨ ਬੱਚੇ ਤੋਂ ਆ, ਪਰ ਨੌ ਕਿਲੋ ਦੁੱਧ ਹੈਗਾ, ਠੀਕ ਹੈ ਜੀ।
ਹਾਂਜੀ, ਮੈਂ ਕਹਿੰਦਾ ਹੁਣੇ ਤੁਹਾਨੂੰ ਮੈਂ ਧਾਰਾਂ ਮਰਾਈ ਦੇਣੇ, ਇੱਕੋ ਮਿੰਟ ਦੇ ਵੇਖ ਹੀ ਲੈਣੀ ਆ ਤੇ ਹਾਂ ਮੈਂ ਬਣਾ ਦੇਣੀ।
ਤੇ ਥਣ ਤੁਹਾਨੂੰ ਬਿਲਕੁਲ ਇਸੇ ਤਰ੍ਹਾਂ ਰੱਖਦੀ ਉਤੋਂ। ਲਿਓ ਜੀ, ਧਾਰਾਂ ਮਰਵਾ ਕੇ ਇਹਦੀਆਂ ਵੀ ਆਪਾਂ ਤਸੱਲੀ ਕਰਵਾ ਦਿੰਦੇ ਆ ਜੀ, ਠੀਕ ਆ।
ਪਤਾ ਚੱਕਰ ਆ, ਕੋਈ ਆਨਲਾਈਨ ਮੰਗਾ ਤਸੱਲੀ ਕਰਾਈ ਫਿਰ ਚੰਗੀ ਗੱਲ।
ਤੇ ਬਾਕੀ ਨੌ ਕਿਲੋ ਦੁੱਧ ਜਿੰਨਾ ਵੀਰ ਨੇ ਕਿਹਾ ਉਨੀ ਤਸੱਲੀ ਤੁਸੀਂ ਕਰ ਲਿਓ ਘਰ ਪਹੁੰਚ ਕਰਕੇ, ਠੀਕ ਹੈ ਜੀ।
ਬਸ ਇਦਾਂ ਹੀ ਕੋਈ ਪਾਲੋ ਭੜਾ ਪਾਵਾ ਨਾ ਪਾਓ, ਚੱਕਰ ਹੀ ਕੋਈ ਨਹੀਂ।
ਇਸੇ ਤਰ੍ਹਾਂ ਆਪਾਂ ਵੰਗਾ ਪਾ ਕੇ ਤੁਸੀਂ ਬਹਿ ਜਾਣਾ ਥੱਲੇ।
ਹਾਂਜੀ,
ਨਾ ਨਹੀਂ ਲੱਗ ਬੈਠ
ਉਹ ਦੇਖੋ ਜੀ,
ਫੇਰ ਲਾ ਕੇ ਲਿਆਂਦੀਆਂ। ਅਸੀਂ ਵੀਰ ਨੂੰ ਲੈ ਕੇ ਨਾ ਸਾਨੂੰ ਦੇਣੀ ਨਹੀਂ ਮੂੰਹ ਕੇ ਬੰਨੇ। ਅਸੀਂ ਮੁੜ ਕੇ ਲਿਆਉਣਾ ਪਸ਼ੂਆਂ ਦਾ ਕੰਮ ਕਰਦੇ ਸੱਤ ਹੋ ਜਾਣਾ। ਮੇਰਾ ਵੀਰ ਇੰਨਾ ਕੰਮ ਕਰਦੀ ਆ, ਪੈਸਾ ਨਹੀਂ ਨਾ ਤੂੰ ਪੈਸੇ ਕਰ ਦੇ, ਅਸੀਂ ਤੇਰੇ ਫੇਰ ਲਿਆਵਾਂਗੇ। ਹੋਰ ਨਹੀਂ ਸਾਨੂੰ ਚੱਕਰ
ਠੀਕ ਹੈ।
ਕੋਈ ਕੋਈ ਗੱਲ ਨਹੀਂ ਕਿ ਤੈਨੂੰ ਅਗਰ ਨਹੀਂ ਪਸੰਦ, ਤੈਨੂੰ ਦੋ ਹਜ਼ਾਰ ਸਸਤੇ ਦੇ ਦਿੰਦੇ, ਗੱਲ
ਸੋ ਬਿਨ ਬੱਚੇ ਤੋਂ ਆ, ਪਰ ਜਿਹੜਾ ਦੋਸਤੋ ਜਿਵੇਂ ਮਰਜ਼ੀ ਤੁਸੀਂ ਥਾਪੀ ਮਾਰ ਕੇ ਵੰਗਾ ਪਾ ਕੇ ਇਸੇ ਤਰ੍ਹਾਂ ਬਹਿ ਕੇ ਚਵਾਈ ਕਰ ਸਕਦੇ ਜੀ, ਠੀਕ ਆ।
ਬਸ ਉਹਨੇ ਪਸਮਾ ਹੋ ਜਾਣਾ।
ਤੇ ਪਸਮਾ ਜਿਹੜਾ ਇਸੇ ਤਰ੍ਹਾਂ ਹੀ ਹੋ ਜਾਂਦਾ ਕੋਈ ਮਿੰਟ ਡੇਢ
ਚੱਲ ਇਹਨਾਂ
ਆ ਵੇਲੋ ਮੂੰਹ ਦਿਖਾਣਾ ਨੇ ਪਸਮਾ ਸੁੱਟ ਦੇਣਾ ਏਦਾਂ ਬਸ, ਉਹਨਾਂ ਨੇ ਪਸਮਾ ਪਾ ਦੇਣਾ।
ਮਿੰਟ ਦੇ ਵਿੱਚ ਵਿੱਚ ਹੈ। ਹੂੰ,
ਹਾਂ, ਅਸੀਂ ਨਾ ਗਾਂ ਹੁੰਦਾ ਵਾ ਸਾਨੂੰ ਹੋਰ ਚੱਕਰ ਜੇ ਨਾ ਇਹਨਾਂ ਨਾਲ ਫਿਰ ਕੋਈ ਚੱਕਰ ਭਾਵੇਂ ਤੈਨੂੰ ਮੋੜਿਆ ਕਿ ਕਦੀ।
ਚਲੋ ਜੀ।
ਇੱਧਰ ਦੇਖੋ, ਹਾਂ ਮੋਟਰ ਹੀ ਜ਼ਿਆਦੇ।
ਹੂੰ,
ਵੇਲੇ ਤੇ
ਹੂੰ
ਤੇ ਮੈਂ ਵੇਲਾ ਭਰਾ ਲੈ ਜਾ, ਕੋਈ ਗੱਲ
ਹੈਂ ਚੋਣ ਇੱਕ ਨੰਬਰ ਆ।
ਚਲੋ ਜੀ,
ਯਾਰ, ਨਾ ਤੇਰੇ ਸਾਹਮਣੇ ਜਿੰਨਾ ਮਰਜ਼ੀ ਧਾਰਾ ਮਾਰ ਕੇ ਕਰ।
ਖੋਲ ਦਈਏ ਵੀਰ ਹੈਪੀ।
ਉਹ ਚਵਾਈ ਦਾ ਨੀ ਡੰਗਰ ਮਾੜਾ ਲੈਣਾ, ਚਵਾਈ ਸਿਰ ਤੇ ਡੰਗਰ ਆ।
ਉਹ ਗੱਲ ਕਰਦੇ ਹੀ ਅਸੀਂ ਅਸੀਂ ਜਿਹੜੀ ਸੱਠ ਹਜ਼ਾਰ ਦੀ ਸਾਡੇ ਤੇ ਆ
ਬਿਲਕੁਲ। ਸੋ ਬਾਕੀ ਤਾਂ ਖੋਲ ਕੇ ਤੋਰ ਕੇ ਦਿਖਾਓ ਜੀ ਇਹਨੂੰ,
ਦੱਸਾਂ ਉਹ ਬੰਦੇ ਪਿੱਛੇ ਮਾਰੇ ਵਾਲਾ ਨਹੀਂ ਹੁੰਦਾ। ਇਹਨਾਂ ਵੀ ਚੱਲ ਪੈਸੇ ਮੈਂ ਕਰ ਉੱਥੇ ਜਾ ਕੰਮ ਦੁਬਾਰਾ ਹੀ
ਹੌਲੀ ਤੋਰਿਆ ਜੀ ਬਾਈ ਥੋੜਾ।
ਆਰੇ ਉਹ ਕੰਮ ਨਹੀਂ ਕਰ ਸਕਦੇ ਹੋਰ।
ਹੈਂ ਆ ਦੇ ਦੇਣਾ।
ਹਾਂ ਚੱਲ ਠੀਕ ਆ, ਚੱਲ ਕਰਾ ਲੈਣਾ ਕੰਮ। ਉਹ ਮੈਂ ਫਿਰ ਉਹ ਮੈਂ ਭਰਾ ਨਹੀਂ ਜਾਣ ਨਹੀਂ ਪੈਣਾ ਦਾ ਕੋਈ ਨਹੀਂ ਆਰਾਮ ਦਾ ਚੱਲ ਧਿਆਨ ਦੇ ਦੇ ਵੀ ਜ਼ਿਆਦਾ ਮਿਲ ਜੇ।
ਹੂੰ ਮੋੜ ਲਓ ਜੀ ਹੈਪੀ, ਘੁਮਾ ਲਓ।
ਚੱਲ ਹਜ਼ਾਰ ਲੈ ਲਾ, ਹੋਰ ਕੋਈ ਨਹੀਂ ਦੇ ਨਗਦ ਦੇ ਲਾ ਪੈਸੇ, ਨਗਦ ਆ ਮਿਲਦਾ, ਨਗਦ ਲੈ ਲਾ।
ਹੈਂ
ਠੀਕ ਆ। ਤੇ ਕੀ ਮੁੱਲ ਹੈ ਬਈ ਇਹਦਾ, ਕੀ ਕਰਦੇ ਲੈਣ ਦਾ?
ਸੰਧੂ ਸਾਹਿਬ ਮੁੱਲ ਕਰਾਉਣਾ ਵੀਹ ਕਿਲੋ ਬਾਈ ਕਿਲੋ ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਹਜ਼ਾਰ ਰੁਪਏ।
ਹਾਂਜੀ, ਬੱਚਾ ਤੁਹਾਨੂੰ ਪਤਾ ਵੈੜ ਪੰਜੀ ਛੱਬੀ ਹਜ਼ਾਰ ਦੀ ਹੈਗੀ ਆ, ਅਠਾਰਾਂ ਹਜ਼ਾਰ ਤੇ ਛੋਟ ਛਾਪਾ ਕਰ ਦਿਆਂਗੇ।
ਹਾਂ, ਅਠਾਰਾਂ ਹਜ਼ਾਰ।
ਦੁੱਧ ਆਪਣੇ ਘਰੇ ਕੋਈ ਵੀ ਦੋ ਟਾਈਮ ਨੌ ਕਿਲੋ ਦੁੱਧ ਚੋ ਕੇ ਲੈ ਜੇ, ਭੂਰ ਛਿੱਟਾ ਥਣ ਵਾਧੇ ਘਾਟੇ ਅੱਠ ਕਿਲੋ ਦੀ ਗਰੰਟੀ ਲੈ ਲਿਆ ਆਪਣੇ।
ਹੂੰ ਠੀਕ ਆ, ਠੀਕ ਹੈ ਵੀਰੇ।
ਹਾਂਜੀ,
ਇਸ ਤੋਂ ਬਾਅਦ ਆਪਣੇ ਕੋਲ ਇੱਕ ਮੱਝ ਸੀਗੀ, ਆਓ ਦਿਖਾਈਏ ਜੀ।
ਮੱਝ ਆਈ ਇੱਕ।
ਤੇ ਇੱਕ ਮੱਝ ਵੀ ਹੈਗੀ ਆ ਦੋਸਤੋ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਇਹ ਕਿਤੇ ਨਿਆਣਾ
ਜਾਓ,
ਦੂਸਰਾ ਭਰਾ ਪਾਣੀ ਪੂਣੀ ਪੀਤਾ?
ਕਿਹੜੀ ਆ ਜਿਹੜੀ ਹੈ?
ਹਾਂ
ਮੇਰੇ ਤੋਂ ਨਹੀਂ ਜ਼ਿਆਦਾ ਗੱਲ ਆਪੇ ਚੜਾ ਦੂਗਾ ਆਪੇ।
ਠੀਕ ਹੈ ਜੀ। ਸੋ ਇੱਕ ਮੱਝ ਜਿਹੜੀ ਹੈ ਦੋਸਤੋ ਆ ਤੁਹਾਡੇ ਬਿਲਕੁਲ ਸਾਹਮਣੇ ਕਰਤੀ ਆ, ਇਹ ਵਿਕਾਊ। ਇਹ ਗੱਭਣ ਹੈ ਜੀ, ਸੂਈ ਆ?
ਮਾਰੀ ਮਾਰੀ ਸੂਈ ਆ ਸੰਧੂ ਸਾਹਿਬ, ਸੂਈ ਨੂੰ ਕੋਈ ਦਸ ਪੰਦਰਾਂ ਦਿਨ ਹੋ ਗਏ ਪਣੀ ਕੱਟਾ ਜੋ ਮਗਰ।
ਅੱਛਾ, ਮਗਰ ਕੱਟਾ, ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ,
ਹੂੰ ਬਾਕੀ ਆਹ ਦੋਸਤੋ ਮੱਝ ਆ, ਪੰਦਰਾਂ ਕੁ ਦਿਨ ਹੋ ਗਏ ਆ ਸੂਈ ਨੂੰ। ਠੀਕ ਆ। ਹਾਈਟ ਵੈਸੇ ਮੀਡੀਅਮ ਆ, ਵਜਨ ਵਜਨ ਪੂਰਾ।
ਆਵਾਜ਼ ਦੇ ਮੂੰਹ ਮਾਰ, ਆਵਾਜ਼ ਦੇ ਸਿੰਘ ਨੇ ਕੁੜੀਆਂ।
ਠੀਕ ਆ ਜੀ, ਵਜਨ ਪੂਰਾ ਤੇ ਹਾਈਟ ਮੀਡੀਅਮ ਆ। ਧੱਕ ਅੱਗੇ ਰੱਖਦੀ ਜਦੀ।
ਹਾਂਜੀ
ਠੀਕ ਹੈ ਜੀ। ਲੇਵੇ ਦੀ ਜਿਹੜੀ ਧੱਕ ਆ ਦੋਸਤੋ ਬਿਲਕੁਲ ਅੱਗੇ ਨੂੰ ਆ। ਠੀਕ ਆ। ਤੇ ਬਾਕੀ ਦੁੱਧ ਜਿਹੜਾ ਪੁੱਛ ਲੈਂਦੇ ਆ। ਤੇ ਹੈਪੀ ਸੂਆ ਹੋਊਗਾ ਕਿੰਨਵਾਂ, ਚੌਥਾ ਪੰਜਵਾਂ?
ਸੰਧੂ ਸਾਹਿਬ ਕੋਈ ਤੀਜਾ ਵਾਲੇ, ਕੋਈ ਚੌਥਾ ਵਾਲੇ, ਕੋਈ ਪੰਜਵਾਂ ਵਾਲੇ, ਜੋ ਕੋ ਸਾਹਮਣੇ ਆ।
ਬਿਲਕੁਲ ਜੀ।
ਹਾਂਜੀ, ਆਪਾਂ ਮੈਂ ਕਾਹਨੂੰ ਤੀਜਾ ਕੀ ਫਾਇਦਾ ਕੋਈ ਨਹੀਂ।
ਸੂਆ ਦੋਸਤੋ ਚੌਥਾ ਵੀ ਹੋ ਸਕਦੀ ਹੈ, ਠੀਕ ਹੈ, ਪੰਜਵਾਂ ਵੀ ਹੋ ਸਕਦੀ ਹੈ, ਚੌਥਾ ਵੀ ਹੋ ਸਕਦੀ ਹੈ, ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਤਸੱਲੀ ਤੁਸੀਂ ਕਰਨੀ ਆ। ਮੇਰਾ ਕੰਮ ਜਿਹੜਾ ਦੋਸਤੋ ਵਿਖਾਉਣ ਦਾ, ਮੈਂ ਜਿਸ ਘਰ ਤੋਂ ਵੀ ਵੀਡੀਓ ਪਾਉਣਾ, ਮੇਰਾ ਇੱਕ ਮਕਸਦ ਆ ਵਿਖਾਉਣ ਦਾ। ਇਸ ਘਰੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਤੁਸੀਂ ਕਰਨੀ। ਠੀਕ ਹੈ ਜੀ।
ਆਵਾਜ਼
ਤੇ ਮੀਡੀਅਮ ਹਾਈਟ ਦੇ ਵਿੱਚ ਆ ਤੇ ਪੰਦਰਾਂ ਦਿਨਾਂ ਦੇ ਸੂਈ ਆ।
ਤੋੜ ਕੇ
ਪੰਦਰਾਂ ਦਿਨਾਂ ਦੀ ਸੂਈ, ਦੁੱਧ ਕਿੰਨਾ ਥੱਲੇ ਹੈ?
ਦੋ ਸੌ ਸਵਾ ਅੱਠ ਕਿਲੋ ਆ, ਅੱਠ ਕਿਲੋ ਦੁੱਧ।
ਅੱਠ ਕਿਲੋ।
ਹਾਂਜੀ, ਦੋ ਟਾਈਮ ਦਾ ਚੋ ਲੈਣਾ।
ਠੀਕ ਹੈ ਜੀ। ਹੂੰ ਅੱਠ ਕਿਲੋ ਦੁੱਧ ਆ ਤੇ ਪੰਦਰਾਂ ਦਿਨਾਂ ਦੀ ਸੂਈ ਹੈ ਦੋਸਤੋ।
ਹਾਂਜੀ,
ਬੱਚਾ ਥੱਲੇ ਜਿਹੜਾ ਮੇਲ ਕਾਫ ਆ, ਕੱਟਾ। ਠੀਕ ਹੈ। ਤੇ ਚਵਾਈ ਚ ਵੀ ਕਿੱਦਾਂ ਜੀ?
ਮੈਂ ਕਹਿੰਦਾ ਇੱਕ ਨੰਬਰ ਤੋੜਦਾ ਹੁਣੇ ਚਵਾ ਦੇਣੀ ਆਪਾਂ ਤੇ ਚੋਣ ਤੇ ਬਹੁਤੀ ਚਾਲੀ ਆ ਤੇ।
ਠੀਕ ਹੈ, ਠੀਕ ਹੈ।
ਹਾਂਜੀ,
ਲਿਆਓ ਛੱਡੀਏ ਬੱਚਾ ਜੀ, ਜਾਂ ਖੋਲ ਕੇ ਕੋਈ ਤੋੜ ਕੇ ਦਿਖਾ ਦਿਓ।
ਤੋੜ ਕੇ ਵਿਖਾ ਦਿੰਦੇ ਆਪਾਂ, ਚਵਾਈ ਕਰਾ ਦਿੰਦੇ ਜੀ।
ਠੀਕ ਹੈ ਜੀ, ਠੀਕ ਹੈ। ਸੋ ਬੱਚਾ ਲਾ ਕੇ ਜਿਹੜੀ ਤਸੱਲੀ ਆਪਾਂ ਕਰਾ ਦਿੰਦੇ ਹਾਂ ਇਹਦੀ ਵੈਸੇ ਚੌਂ ਥਣਾਂ ਦੀ, ਠੀਕ ਹੈ। ਤੇ ਦੁੱਧ ਅੱਠ ਕਿਲੋ ਆ, ਠੀਕ ਆ। ਅੱਜ ਭਲਕੀ ਆਪਣੇ ਕੋਲ ਵੀ ਅੱਗੋਂ ਅੱਜ ਭਲਕੀ ਆਇਆ ਨਾ ਜੀ, ਠੀਕ ਆ।
ਭਾਜੀ ਕੱਲ ਆਈ ਆਪਣੀ ਸੂਈ ਬਾਹਰ।
ਕੱਲ੍ਹ ਹੀ ਅਜੇ ਮੱਝ ਆਈ ਹੈ ਦੋਸਤੋ, ਕਿਉਂਕਿ ਅੱਗੇ ਕੋਈ ਦੋ ਚਾਰ ਦਿਨ ਜਿਹੜਾ ਵੀਰ ਕੋਈ ਟਿਕਾ ਕੇ ਸੇਵਾ ਕਰੂਗਾ ਦੁੱਧੋਂ ਵਾਧੂਗੀ, ਠੀਕ ਆ।
ਦੁੱਧ ਨੌ ਦਸ ਕਿਲੋ ਦਸ ਚਵਾਈ ਜੀ।
ਅਜੇ ਬਿਲਕੁਲ ਸੱਜਰ ਆ, ਪੰਦਰਾਂ ਕੁ ਦਿਨਾਂ ਦੀ ਸਾਰੀ ਸੂਈ ਹੈ।
ਨਹੀਂ ਚਵਾਈ ਵੇਖੋ।
ਤੇ ਅਗਲੇ ਪਿਛਲੇ ਥਣਾਂ ਦੀ ਆਪਾਂ ਤਸੱਲੀ ਦੇ ਨਾਲ ਭਰਾ ਕੇ ਵਿਖਾ ਦਾਂਗੇ, ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਬਾਕੀ ਚਵਾਈ ਦਿਖਾ ਦਿੰਦੇ ਹਾਂ ਕਿੱਡੀ ਕੁ ਪੋਲੀ ਆ, ਕਿਹੋ ਜਿਹੀ ਆ।
ਵੇਖੋ ਸਰ।
ਚਲੋ ਜੀ,
ਸਾਢੇ ਚਾਰ।
ਆਹ ਉਹਨੇ ਪਾਈ।
ਹਾਲੇ ਟਾਈਮ ਹੀ ਸਾਢੇ ਚਾਰ ਹੋਏ ਆ। ਛੇ ਵਜੇ ਦੀ ਚਵਾਈ ਫਿਰ ਦੀ।
ਤੇ ਵੀਰੇ ਕਿੰਨੇ ਵਜੇ ਚਵਾਈ ਕੀਤੀ?
ਛੇ ਵਜੇ।
ਛੇ ਵਜੇ ਜੀ ਤੇ ਸਾਢੇ ਚਾਰ ਹੋਏ ਜੀ।
ਛੇ ਵਜੇ। ਠੀਕ ਹੈ, ਹਜੇ ਸਾਢੇ ਚਾਰ।
ਆਪਾਂ ਅੱਠ ਨਹੀਂ ਹੈਗਾ, ਵੱਧ ਹੀ ਆ।
ਮੈਂ ਦੁੱਧ ਨੌ ਹੀ ਕਿਲੋ ਉੱਪਰ ਆਪਾਂ ਕਹੇਗਾ ਅੱਠ ਹੀ ਦੇਣੀ ਆ। ਦੁੱਧ ਦੇ ਥੱਲੇ ਵੀ ਛੱਡਤਾ ਬੱਚੇ ਨੂੰ ਜੇ।
ਠੀਕ ਹੈ ਜੀ। ਸੋ ਬਾਕੀ ਦੋਸਤੋ ਨੌ ਕਿਲੋ ਕਹਿ ਕੇ ਵੀਰਾਂ ਦਾ ਵੀ ਆਪਾਂ ਸੌਦਾ ਕਰਾਂਗੇ, ਠੀਕ ਆ।
ਜਿਹੜੇ ਚੋਣ ਨੂੰ ਪੋਲੀ ਬਹੁਤ ਜ਼ਿਆਦੀ ਆ।
ਚਵਾਈ ਤੁਸੀਂ ਦੇਖ ਲਈ ਹੈ, ਪੋਲੀ ਆ ਬਿਲਕੁਲ।
ਮਨਾ ਦੋ ਮਿੰਟ ਨਾ ਮੈਂ ਮੈਂ ਚੋਈ ਗਈ ਤੁਹਾਡੇ ਸਾਹਮਣੇ ਹੀ ਆ।
ਹੂੰ ਤੇ ਕੀ ਮੁੱਲ ਹੈ ਵੀ ਇਹਦਾ?
ਹਾਂਜੀ, ਸੋ ਤੋਂ ਪੰਜਾਹ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਅੱਛਾ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜੂ ਹੈ।
ਹਾਂਜੀ, ਹਾਂ, ਛੋਟ ਜਿਹਾ ਭਾਈ ਵੀ ਜਾਇਜ਼ ਹੀ ਮੋਲ, ਮੈਂ ਦੁੱਧ ਵੀ ਨੌ ਦਸ ਕਿਲੋ ਹੋ ਗਿਆ ਮੈਂ ਥੱਲੇ, ਪਰ ਆਪਾਂ ਕਹਾਂਗੇ ਅੱਠ ਹੀ ਦੇਣੀ ਆ।
ਬਿਲਕੁਲ ਬਿਲਕੁਲ।
ਹਾਂਜੀ,
ਅੱਠ ਕਿਲੋ ਕਹਿ ਕੇ ਦੋਸਤੋ ਕੋਈ ਵੀਰ ਸੌਦਾ ਕਰ ਸਕਦਾ। ਦੁੱਧ ਵੈਸੇ ਵੀਰਾਂ ਦਾ ਵੀ ਨੌ ਹੀ ਹੋਊਗਾ।
ਮੈਂ ਕਹਿੰਦਾ ਸੰਧੂ ਸਾਹਿਬ ਹੁਣ ਚੋਲੀ ਆ ਨਾ, ਆਪ ਦੇ ਸਿਰੇ ਘਰੇ ਜਾ ਕੇ ਚੋ ਕੇ ਪੈਸੇ ਦੇ ਦੇ।
ਹਾਂ
ਜੇ ਕੋਈ ਏਡਾ ਡਾਊਟ, ਨੌ ਹੀ ਕਿਲੋ ਦੁੱਧ ਉੱਪਰ ਆਪਾਂ ਕਹਿ ਕੇ ਅੱਠ ਹੀ ਦੇਣੀ ਮੈਂ।
ਬਿਲਕੁਲ।
ਹਾਂਜੀ, ਪੰਜਾਹ ਹਜ਼ਾਰ ਤੋਂ ਛੋਟ ਛਾਪਾ ਕੋਈ ਇਹ ਨਾ ਵੀ ਕੇ ਪੰਤਾਲੀ ਲੈ ਲਾ, ਛਿਆਲੀ ਲੈ ਲਾ, ਕੋਈ ਹਜ਼ਾਰ ਪੰਜ ਸੌ ਦਾ ਹੋਊ, ਜ਼ਿਆਦਾ ਨਹੀਂ, ਜਾਇਜ਼ ਹੀ ਪੈਸੇ ਮੰਗੇ ਆਪਾਂ ਮੈਂ।
ਤੇ ਪੰਜਾਹ ਹਜ਼ਾਰ ਦੇ ਵਿੱਚ। ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਫੋਨ ਨੰਬਰ ਆਪਣਾ ਫਿਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛਿਵੰਜਾ ਤੇਤੀ ਦੋ ਸੈਂਤੀ, ਇਸੇ ਨੰਬਰ ਤੇ WhatsApp ਚੱਲਦਾ ਇੱਕ ਤੇ।
ਤੇ ਬੋਲ ਕੇ ਨੰਬਰ ਆਪਣੇ ਬਾਈ ਹੈਪੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਹੈਪੀ, ਠੀਕ ਹੈ ਜੀ, ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਪਸ਼ੂ ਤੁਹਾਨੂੰ ਚਾਰ ਦਿਖਾ ਦੇ ਦੋਸਤੋ, ਤਿੰਨ ਵਹਿੜਾਂ ਤੇ ਇੱਕ ਇਹ ਮੱਝ ਆ ਬਿਲਕੁਲ ਤਾਜ਼ੀ ਸੂਈ। ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਦੱਸ ਪਤਾ ਕਰ।